Hello everyone, welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ ਪੰਜਾਬ ਜੀਕੇ ਦੀ ਬੈਸਟ ਕਲਾਸ ਲੈ ਕੇ ਹਾਜ਼ਰ ਹੋਈ ਹਾਂ, ਜੋ ਕਿ ਮਾਸਟਰ ਕੈਡਰ, ਈਟੀਟੀ ਕੈਡਰ ਤੇ ਆਲ ਐਗਜ਼ਾਮ ਲਈ ਮਹੱਤਵਪੂਰਨ ਹੈ। ਉਮੀਦ ਹੈ ਕਿ ਤੁਹਾਨੂੰ ਕਲਾਸ ਪਸੰਦ ਆਵੇਗੀ। ਤਾਂ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਲਾਸ। ਆਪਣਾ ਅੱਜ ਦਾ ਵਿਸ਼ਾ ਹੈ ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਅਤੇ ਉਹਨਾਂ ਦਾ ਇਤਿਹਾਸ ਤੇ ਪ੍ਰਭਾਵ। ਜੋ ਪੰਜਾਬ ਹੈ, ਪੰਜਾਬ ਦਾ ਪੰਜਾਬ ਦਾ ਬਹੁਤ ਹੀ ਮਹੱਤਵਪੂਰਨ ਸਥਾਨ ਹੈ ਭਾਰਤ ਇਤਿਹਾਸ ਵਿੱਚ। ਪੰਜਾਬ ਹੈ ਜੋ ਪੰਜਾਬ ਭਾਰਤ ਦੇ ਉੱਤਰੀ ਪੱਛਮੀ ਹਿੱਸੇ ਵਿੱਚ ਸਥਿਤ ਇੱਕ ਮਹੱਤਵਪੂਰਨ ਰਾਜ ਹੈ। ਪੰਜਾਬ ਪੰਜਾਬ ਸ਼ਬਦ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ, ਪੰਜ ਪਲੱਸ ਆਬ, ਜਿਸ ਦਾ ਅਰਥ ਹੈ ਪੰਜ ਦਰਿਆਵਾਂ ਦੀ ਧਰਤੀ। ਪੰਜਾਬ ਵਿੱਚ ਪਹਿਲਾਂ ਪੰਜ ਦਰਿਆ ਵਹਿੰਦੇ ਸੀ, ਜਿਵੇਂ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ। ਪਰ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਜੋ ਪੰਜਾਬ ਵਿੱਚ ਹਨ ਤਿੰਨ ਦਰਿਆ ਰਹਿ ਗਏ। ਉਹ ਕਿਹੜੇ ਹਨ? ਸਤਲੁਜ, ਬਿਆਸ ਤੇ ਰਾਵੀ। ਅਤੇ ਜੋ ਦੋ ਦਰਿਆ ਹਨ ਉਹ ਪਾਕਿਸਤਾਨ ਵਿੱਚ ਚਲੇ ਗਏ, ਉਹ ਹਨ ਚਨਾਬ ਤੇ ਜਿਹਲਮ। ਇਸ ਖੇਤਰ ਦੀ ਜੋ ਭੂਗੋਲਿਕ ਸਥਿਤੀ ਹੈ, ਇੱਥੋਂ ਦੀ ਸੱਭਿਆਚਾਰਕ, ਰਾਜਨੀਤਿਕ, ਅਰਥ ਵਿਵਸਥਾ ਅਤੇ ਸਮਾਜਿਕ ਜੀਵਨ ਤੇ ਡੂੰਘਾ ਪ੍ਰਭਾਵ ਪਾਇਆ ਹੈ। ਪੰਜਾਬ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਵੀ ਕਿਹਾ ਜਾਂਦਾ ਹੈ। ਪੰਜਾਬ ਵਿੱਚ ਭਾਰਤ ਵਿੱਚ ਆਉਣ ਵਾਲੇ ਹਰ ਹਮਲਾਵਰ ਪੰਜਾਬ ਵਿੱਚੋਂ ਹੀ ਹੋ ਕੇ ਲੰਘੇ ਹਨ। ਪੰਜਾਬ ਇੱਕ ਆਕਰਸ਼ਣ ਦਾ ਆਕਰਸ਼ਣ ਦਾ ਖਿੱਚ ਕੇਂਦਰ ਬਣਿਆ ਹੋਇਆ ਹੈ। ਪੰਜਾਬ ਸ਼ਬਦ ਹੈ ਜੋ ਪੰਜਾਬ ਫਾਰਸੀ ਭਾਸ਼ਾ ਦਾ ਸ਼ਬਦ ਹੈ। ਪੰਜਾਬ ਵਿੱਚ ਪੰਜਾਬ ਦੀ ਜੋ ਸਥਿਤੀ ਹੈ, ਇਸ ਵਿੱਚ ਪਹਾੜ ਪਹਾੜ, ਦਰਿਆ ਅਤੇ ਉਪਜਾਊ ਮੈਦਾਨ, ਜੋ ਕਿ ਪੰਜਾਬ ਦੀ ਸਥਿਤੀ 'ਤੇ ਬਹੁਤ ਪ੍ਰਭਾਵ ਪਾਉਂਦੇ ਹਨ। ਹਾਂਜੀ, ਤਾਂ ਦੇਖੋ, ਅੱਗੇ ਵਧਦੇ ਹਾਂ। ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ। ਪੰਜਾਬ ਦੀਆਂ ਜੋ ਭੂਗੋਲਿਕ ਵਿਸ਼ੇਸ਼ਤਾਵਾਂ ਹਨ, ਜੋ ਅਕਸ਼ਾਂਸ਼ ਰੇਖਾ ਹੈ, ਇਹ ਲਗਭਗ ਉਣੱਤੀ ਡਿਗਰੀ ਤੀਹ ਮਿੰਟ ਤੋਂ ਬੱਤੀ ਡਿਗਰੀ ਬੱਤੀ ਮਿੰਟ ਉੱਤਰ ਵੱਲ ਹੈ ਅਤੇ ਦੇਸ਼ਾਂਤਰ ਰੇਖਾ ਹੈ ਜੋ ਤਿਹੱਤਰ ਡਿਗਰੀ ਤੋਂ ਪਚਵੰਜਾ ਮਿੰਟ ਤੋਂ ਛਿਹੱਤਰ ਡਿਗਰੀ ਪੰਜਾਹ ਮਿੰਟ ਪੂਰਬ ਵੱਲ ਹੈ।
ਇਸ ਦੇ ਉੱਤਰ ਵਿੱਚ ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਆਉਂਦੇ ਹਨ, ਦੱਖਣ ਵਿੱਚ ਹਰਿਆਣਾ ਅਤੇ ਰਾਜਸਥਾਨ, ਪੱਛਮ ਵਿੱਚ ਪਾਕਿਸਤਾਨ ਆਉਂਦਾ ਹੈ ਅਤੇ ਪੂਰਬ ਵਿੱਚ ਹਿਮਾਚਲ ਪ੍ਰਦੇਸ਼ ਹੈ। ਇਹ ਜੋ ਇਲਾਕੇ ਹਨ, ਜੰਮੂ ਕਸ਼ਮੀਰ ਜੋ ਉੱਤਰ ਵਿੱਚ ਹੈ, ਇਹ ਪੰਜਾਬ ਦੇ ਨੇੜੇ ਲੱਗਦੇ ਇਲਾਕੇ ਹਨ। ਦੱਖਣ ਵਿੱਚ ਹਰਿਆਣਾ ਅਤੇ ਰਾਜਸਥਾਨ ਹਨ, ਪੱਛਮ ਵਿੱਚ ਪਾਕਿਸਤਾਨ ਹੈ ਅਤੇ ਪੰਜਾਬ ਦੇ ਪੂਰਬ ਵਿੱਚ ਹਿਮਾਚਲ ਪ੍ਰਦੇਸ਼ ਹੈ। ਹਾਂਜੀ, ਤਾਂ ਵਧਦੇ ਹਾਂ ਅੱਗੇ। ਭੌਤਿਕ ਸੰਰਚਨਾ, ਫਿਜ਼ੀਕਲ ਡਿਵੀਜ਼ਨ ਕੀ ਹਨ? ਫਿਜ਼ੀਕਲ ਡਿਵੀਜ਼ਨ ਵਿੱਚ ਪਹਿਲਾ ਪੁਆਇੰਟ ਹੈ ਸ਼ਿਵਾਲਿਕ ਪਹਾੜੀਆਂ, ਸ਼ਿਵਾਲਿਕ ਹਿਲਸ, ਜੋ ਕਿ ਪੰਜਾਬ ਦੀ ਉੱਤਰੀ ਦਿਸ਼ਾ ਹੈ। ਸ਼ਿਵਾਲਿਕ ਪਹਾੜੀਆਂ ਪੰਜਾਬ ਦੇ ਉੱਤਰੀ ਹਿੱਸੇ ਵਿੱਚ ਹਨ, ਜਿਨ੍ਹਾਂ ਦੀ ਉਚਾਈ ਤਿੰਨ ਸੌ ਤੋਂ ਪੈਂਤੀ ਸੌ ਮੀਟਰ ਹੈ ਅਤੇ ਇੱਥੇ ਮਿਲਣ ਵਾਲੀ ਜੋ ਮਿੱਟੀ ਹੈ ਭੁਰਭੁਰੀ ਹੈ ਅਤੇ ਖੇਤੀ ਘੱਟ ਹੈ। ਇੱਥੋਂ ਬਹੁਤ ਸਾਰੇ ਛੋਟੇ ਛੋਟੇ ਨਦੀ ਨਾਲੇ ਨਿਕਲਦੇ ਹਨ। ਇਹ ਪੰਜਾਬ ਦੇ ਉੱਤਰੀ ਹਿੱਸੇ ਵਿੱਚ ਹੈ ਜੋ ਸ਼ਿਵਾਲਿਕ ਪਹਾੜੀਆਂ ਹਨ। ਵਧਦੇ ਹਾਂ ਦੋ ਨੰਬਰ ਪੁਆਇੰਟ ਵੱਲ, ਬਾਂਗਰ ਖੇਤਰ, ਦੁਆਬਸ ਪਲੈਨਸ, ਜੋ ਕਿ ਪੰਜਾਬ ਦਾ ਮੁੱਖ ਖੇਤੀਬਾੜੀ ਵਾਲਾ ਖੇਤਰ ਹੈ। ਦਰਿਆਵਾਂ ਦੇ ਵਿਚਕਾਰ ਦੀ ਇਹ ਉਪਜਾਊ ਜ਼ਮੀਨ ਹੈ। ਇਸ ਦੇ ਵਿਚਕਾਰ ਆਉਣ ਵਾਲੇ ਮਹੱਤਵਪੂਰਨ ਦੁਆਬ ਹਨ ਬਿਸਤ ਦੁਆਬ, ਮਾਝਾ, ਮਾਲਵਾ, ਪਠਾਨਾ, ਪੁਆਧ। ਇਸ ਖੇਤਰ ਨੂੰ ਇਸ ਲਈ ਇਸ ਲਈ ਉਪਜਾਊ ਬੋਲਿਆ ਜਾਂਦਾ ਹੈ ਕਿਉਂਕਿ ਜੋ ਪੰਜਾਬ ਵਿੱਚ ਵਗਦੇ ਦਰਿਆ ਹਨ, ਉਹ ਆਪਣੇ ਦੁਆਰਾ ਲਿਆਂਦੀ ਗਈ ਗਾਦ ਨੂੰ ਮੈਦਾਨੀ ਇਲਾਕਿਆਂ ਵਿੱਚ ਵਿਛਾ ਦਿੰਦੇ ਹਨ, ਜਿਸ ਨਾਲ ਖੇਤੀ ਵਿੱਚ ਬਹੁਤ ਉਪਜਾਊ ਸ਼ਕਤੀ ਖੇਤੀ ਦੀ ਵੱਧ ਜਾਂਦੀ ਹੈ ਅਤੇ ਜੋ ਕਿ ਪੰਜਾਬ ਵਿੱਚ ਪੰਜਾਬ ਦੇ ਅੰਨ ਭੰਡਾਰ ਨੂੰ ਮਜ਼ਬੂਤ ਕਰਦੀ ਹੈ। ਵਧਦੇ ਹਾਂ ਤਿੰਨ ਨੰਬਰ ਪੁਆਇੰਟ ਵੱਲ, ਦੋਆਬ, ਐਲੂਵੀਅਲ ਪਲੈਨਸ। ਜੋ ਐਲੂਵੀਅਲ ਪਲੈਨਸ ਹਨ, ਸਿੰਚਾਈ ਲਈ ਸਭ ਤੋਂ ਮਹੱਤਵਪੂਰਨ ਅਤੇ ਉਪਜਾਊ ਭਾਗ ਹਨ। ਗੰਦੇਰੀ, ਗੇਹੂੰ, ਚਾਵਲ ਦੀ ਵੱਡੀ ਉਤਪਾਦਨ ਹੈ ਜੋ ਐਲੂਵੀਅਲ ਮੈਦਾਨਾਂ ਵਿੱਚ ਹੁੰਦੀ ਹੈ। ਕਣਕ, ਚਾਵਲ ਦੀ ਪ੍ਰੋਡਕਸ਼ਨ ਹੈ ਜੋ ਸਾਰੀ ਐਲੂਵੀਅਲ ਪਲੈਨਸ ਭੂ ਦੁਆਬ ਵਿੱਚ ਹੁੰਦੀ ਹੈ, ਜੋ ਕਿ ਸਿੰਚਾਈ ਲਈ ਸਭ ਤੋਂ ਉਪਜਾਊ ਭਾਗ ਹੈ। ਵਧਦੇ ਹਾਂ ਅੱਗੇ, ਰੇਤਲੇ ਖੇਤਰ ਦੱਖਣ ਪੱਛਮ ਵੱਲ, ਜਿਵੇਂ ਫਿਰੋਜ਼ਪੁਰ, ਮੁਕਤਸਰ, ਫਾਜ਼ਿਲਕਾ, ਇਹ ਰੇਤਲੇ ਇਲਾਕੇ ਹਨ। ਰਾਜਸਥਾਨ ਦੇ ਥਾਰ ਮਾਰੂਥਲ ਦੇ ਪ੍ਰਭਾਵ ਦੇ ਹੇਠ ਆਉਂਦੇ ਹਨ। ਵਧਦੇ ਹਾਂ ਅੱਗੇ, ਦਰਿਆ ਪ੍ਰਣਾਲੀ, ਰਿਵਰ ਸਿਸਟਮ। ਪੰਜਾਬ ਦਾ ਜੋ ਰਿਵਰ ਸਿਸਟਮ ਹੈ, ਪੰਜਾਬ ਦੀ ਰਗਾਂ ਵਿੱਚ ਦਰਿਆ ਹੀ ਵਹਿੰਦੇ ਹਨ। ਜੋ ਪੰਜਾਬ ਦੀ ਰਗਾਂ ਵਿੱਚ ਦਰਿਆ ਵਹਿੰਦੇ ਹਨ। ਪੰਜਾਬ ਨੂੰ ਪਹਿਲਾਂ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ, ਕਿਉਂਕਿ ਪੰਜਾਬ ਵਿੱਚ ਪਹਿਲਾਂ ਪੰਜ ਦਰਿਆ ਵਗਦੇ ਸੀ, ਪਰ ਹੁਣ ਵਾਲੇ ਪੰਜਾਬ ਵਿੱਚ ਸਿਰਫ ਤਿੰਨ ਦਰਿਆ ਹੀ ਰਹਿ ਗਏ ਹਨ, ਸਤਲੁਜ, ਬਿਆਸ ਅਤੇ ਰਾਵੀ, ਜਿਨ੍ਹਾਂ ਦਾ ਪੰਜਾਬ ਦੀ ਪੰਜਾਬ ਦੇ ਇਤਿਹਾਸ ਵਿੱਚ ਬਹੁਤ ਵੱਡਾ ਯੋਗਦਾਨ ਹੈ। ਅਤੇ ਇੱਕ ਘੱਗਰ ਹੈ ਜੋ ਮੌਸਮੀ ਨਦੀ ਹੈ, ਇਹ ਵੀ ਪੰਜਾਬ ਦੀ ਮਹੱਤਵਪੂਰਨ ਨਦੀ ਹੈ। ਦਰਿਆਵਾਂ ਨੇ ਸਿੰਚਾਈ ਅਤੇ ਖੇਤੀਬਾੜੀ ਨੂੰ ਸੰਭਵ ਬਣਾਇਆ ਹੈ। ਦਰਿਆਵਾਂ ਰਾਹੀਂ ਪਾਣੀ ਅਤੇ ਖੇਤੀਬਾੜੀ ਵਿੱਚ ਨੂੰ ਸੰਭਵ ਬਣਾਇਆ ਗਿਆ ਹੈ, ਕਿਉਂਕਿ ਦਰਿਆਵਾਂ ਦੁਆਰਾ ਲਿਆਂਦੀ ਗਈ ਖਾਦ ਖੇਤੀਬਾੜੀ ਨੂੰ, ਫਸਲਾਂ ਨੂੰ ਉਪਜਾਊ ਬਣਾਉਂਦੀ ਹੈ ਅਤੇ ਮਜ਼ਬੂਤ ਬਣਾਉਂਦੀ ਹੈ। ਇਤਿਹਾਸਿਕ ਰੂਪ ਵਿੱਚ ਇਹ ਦਰਿਆ ਆਵਾਜਾਈ, ਵਪਾਰ ਅਤੇ ਸੱਭਿਆਚਾਰਕ ਮਿਲਾਪ ਦੇ ਸਾਧਨ ਹਨ। ਆਵਾਜਾਈ ਲਈ ਵੀ ਜੋ ਦਰਿਆ ਹਨ ਮਹੱਤਵਪੂਰਨ ਹਨ, ਵਪਾਰ ਲਈ ਵੀ ਅਤੇ ਸੱਭਿਆਚਾਰਕ ਤੌਰ 'ਤੇ ਵੀ ਇਹ ਮਿਲਾਪ ਦਾ ਕੇਂਦਰ ਹਨ ਅਤੇ ਇਹ ਪ ਦੁਆਬਿਆਂ ਨੂੰ ਵੀ ਦੁਆਬਿਆਂ ਦੀਆਂ ਰੇਖਾਵਾਂ ਨੂੰ ਵੀ ਨਿਰਧਾਰਿਤ ਕਰਦੇ ਹਨ। ਜਿਵੇਂ ਘੱਗਰ ਘੱਗਰ ਤੋਂ ਸਤਲੁਜ ਦਰਿਆ ਦੇ ਵਿਚਕਾਰਲਾ ਮਾਲਵਾ ਇਲਾਕਾ ਹੈ, ਐਵੇਂ ਇਹ ਸਾਰੇ ਹੀ ਜੋ ਸਥਿਤੀ ਨੂੰ ਬਣਾ ਕੇ ਰੱਖਦੇ ਹਨ। ਵਧਦੇ ਹਾਂ ਅੱਗੇ, ਜਲਵਾਯੂ। ਪੰਜਾਬ ਦਾ ਜੋ ਜਲਵਾਯੂ ਹੈ, ਖੰਡ ਪ੍ਰਭਾਵੀ ਹੈ। ਗਰਮੀਆਂ ਵਿੱਚ ਤਾਂ ਪੰਜਾਬ ਵਿੱਚ ਬਹੁਤ ਹੀ ਗਰਮੀ ਹੀ ਹੁੰਦੀ ਹੈ, ਚਾਲੀ ਡਿਗਰੀ ਤੋਂ ਪੰਤਾਲੀ ਡਿਗਰੀ ਤੱਕ ਗਰਮੀ ਪਹੁੰਚ ਜਾਂਦੀ ਹੈ ਅਤੇ ਸਰਦੀਆਂ ਵਿੱਚ ਕੜੀ ਠੰਡ ਹੁੰਦੀ ਹੈ, ਜੋ ਜ਼ੀਰੋ ਡਿਗਰੀ ਤੋਂ ਪੰਜ ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦੀ ਹੈ। ਬਰਸਾਤ ਮੁੱਖ ਤੌਰ 'ਤੇ ਦੱਖਣ ਪੱਛਮੀ ਮੌਨਸੂਨ ਤੋਂ ਹੁੰਦੀ ਹੈ। ਮੌਨਸੂਨ ਵਿੱਚ ਜੂਨ ਜੁਲਾਈ ਦੇ ਮਹੀਨੇ ਵਿੱਚ ਹੈ ਜੋ ਪੰਜਾਬ ਵਿੱਚ ਵਰਖਾ ਹੁੰਦੀ ਹੈ। ਇਹ ਜਲਵਾਯੂ ਕਣਕ ਅਤੇ ਚਾਵਲ ਦੀ ਫਸਲ ਲਈ ਉਚਿਤ ਹੈ। ਜੋ ਭਾਰਤ ਦਾ ਜਲਵਾਯੂ ਹੈ, ਕਣਕ ਚਾਵਲ ਦੀ ਫਸਲ ਲਈ ਉਚਿਤ ਹੈ। ਤਾਂ ਹੀ ਤਾਂ ਪੰਜਾਬ ਨੂੰ ਭਾਰਤ ਦਾ ਅੰਨ ਭੰਡਾਰ ਕਿਹਾ ਜਾਂਦਾ ਹੈ, ਕਿਉਂਕਿ ਪੰਜਾਬ ਵਿੱਚ ਕਣਕ ਅਤੇ ਚਾਵਲ ਦੀ ਖੇਤੀ ਵੱਡੇ ਤੌਰ 'ਤੇ ਹੁੰਦੀ ਹੈ। ਵਧਦੇ ਹਾਂ ਅੱਗੇ, ਭੂਗੋਲਿਕ ਵਿਸ਼ੇਸ਼ਤਾਵਾਂ ਦਾ ਇਤਿਹਾਸ। ਭੂਗੋਲਿਕ ਵਿਸ਼ੇਸ਼ਤਾਵਾਂ ਦਾ ਜੋ ਇਤਿਹਾਸ ਹੈ, ਆਰੰਭਿਕ ਸੱਭਿਆਚਾਰਾਂ ਦਾ ਵਿਕਾਸ। ਦਰਿਆਵਾਂ ਦੀ ਬਰਕਤ ਨਾਲ ਹੜੱਪਾ ਸੱਭਿਆਚਾਰ, ਹੜੱਪਾ ਸੱਭਿਆਚਾਰ ਸੀ ਤਾਂ ਉਸਦਾ ਜਨਮ ਸਿੰਧੂ ਪੰਜਾਬ ਖੇਤਰ ਵਿੱਚ ਹੋਇਆ। ਦਰਿਆਵਾਂ ਦੀ ਬਰਕਤ ਨਾਲ ਹੜੱਪਾ ਸੱਭਿਆਚਾਰ ਦਾ ਜਨਮ ਸਿੰਧੂ ਟਾਈਮ ਵਿੱਚ ਖੇਤਰ, ਪੰਜਾਬ ਦੇ ਖੇਤਰ ਵਿੱਚ ਹੋਇਆ ਸੀ, ਇੰਡਸ ਵੈਲੀ ਸਿਵਲਾਈਜੇਸ਼ਨ ਦਾ। ਖੇਤੀ, ਪਸ਼ੂ ਪਾਲਣ, ਵਪਾਰ ਦਰਿਆ ਦੇ ਕਾਰਨ ਹੀ ਵਿਕਸਿਤ ਹੋਏ ਹਨ। ਜੋ ਪੰਜਾਬ ਵਿੱਚ ਖੇਤੀ ਹੈ, ਪਸ਼ੂ ਪਾਲਣ ਹੈ, ਵਪਾਰ ਹੈ, ਇਹ ਦਰਿਆਵਾਂ ਨਾਲ ਹੀ ਵਿਕਸਿਤ ਹੋਏ ਹਨ। ਪੰਜਾਬ ਦੇ ਜੋ ਦਰਿਆ ਹਨ, ਇਹਨਾਂ ਦਾ ਪੰਜਾਬ ਨੂੰ ਵਿਕਸਿਤ ਕਰਨ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਦੁਆਰਾ ਪੰਜਾਬ ਪੰਜਾਬ ਦੇ ਮੈਦਾਨਾਂ ਦੀ ਮਿੱਟੀ ਨੂੰ ਉਪਜਾਊ ਬਣਾਇਆ ਗਿਆ ਅਤੇ ਇਹ ਖਿੱਚ ਦਾ ਕੇਂਦਰ ਬਣੇ ਰਹੇ।
ਵਧਦੇ ਹਾਂ ਅੱਗੇ, ਆਕਰਮਣਾਂ ਦੇ ਰਸਤੇ। ਜੋ ਪੰਜਾਬ ਹੈ, ਪੰਜਾਬ ਨੂੰ ਕੀ ਕਿਹਾ ਜਾਂਦਾ ਹੈ? ਪੰਜਾਬ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਕਿਹਾ ਜਾਂਦਾ ਹੈ। ਪੰਜਾਬ ਭਾਰਤ ਦਾ ਦਰਵਾਜ਼ਾ ਮੰਨਿਆ ਗਿਆ ਹੈ। ਉੱਤਰ ਪੱਛਮ ਵੱਲ ਜੋ ਖੈਬਰ, ਬੋਲਾਨ, ਕੁਰਮ ਅਤੇ ਟੋਚੀ ਜੋ ਦਰੇ ਹਨ, ਉਹਨਾਂ ਰਾਹੀਂ ਅਫਗਾਨ, ਯੂਨਾਨੀ, ਸ਼ੱਕ, ਹੂਣ, ਮੁਗਲਕ ਆ ਮੁਗਲ ਆਦਿ ਆਏ। ਇਸ ਨਾਲ ਪੰਜਾਬ ਹਮੇਸ਼ਾ ਰਾਜਨੀਤਿਕ ਸੰਘਰਸ਼ਾਂ ਦਾ ਕੇਂਦਰ ਬਣਿਆ ਹੈ। ਹਾਂਜੀ, ਜੋ ਪੰਜਾਬ ਹੈ ਉਹਨੂੰ ਭਾਰਤ ਦਾ ਦਰਵਾਜ਼ਾ ਕਿਹਾ ਜਾਂਦਾ, ਇਹ ਆਪਾਂ ਜਾਣਦੇ ਹਾਂ। ਉੱਤਰ ਪੱਛਮ ਵੱਲ ਜੋ ਖੈਬਰ ਅਤੇ ਬੋਲਾਨ ਦਰੇ ਹਨ, ਉਹਨਾਂ ਰਾਹੀਂ ਹਨ ਜੋ ਹਮਲਾਵਰ ਅਫਗਾਨੀ, ਯੂਨਾਨੀ, ਸ਼ੱਕ, ਹੂਣ, ਮੁਗਲਕ ਆਦਿ ਆਏ, ਜਿਸ ਨਾਲ ਪੰਜਾਬ ਹਮੇਸ਼ਾ ਰਾਜਨੀਤਿਕ ਸੰਘਰਸ਼ਾਂ ਦਾ ਕੇਂਦਰ ਬਣਿਆ ਰਿਹਾ ਹੈ। ਭਾਰਤ ਵਿੱਚ ਆਉਣ ਵਾਲੇ ਹਰ ਇੱਕ ਹਮਲੇ, ਸੰਘਰਸ਼ ਸਭ ਪੰਜਾਬ ਵਿੱਚੋਂ ਹੀ ਹੋ ਕੇ ਗੁਜ਼ਰਦੇ ਸਨ। ਵਧਦੇ ਹਾਂ ਅੱਗੇ, ਰਾਜਨੀਤਿਕ ਪ੍ਰਭਾਵ। ਇਸ ਦਾ ਰਾਜਨੀਤਿਕ ਪ੍ਰਭਾਵ ਕੀ ਹੈ? ਜੰਗਲਾਂ ਲਈ ਖੁੱਲ੍ਹੀ ਮੈਦਾਨੀ ਜ਼ਮੀਨ ਕਾਰਨ ਪੰਜਾਬ ਵਾਰ-ਵਾਰ ਹਮਲਾਵਰਾਂ ਦੇ ਨਿਸ਼ਾਨੇ 'ਤੇ ਰਿਹਾ ਹੈ। ਹਾਂਜੀ, ਜੰਗਲਾਂ ਜੰਗਾਂ ਲਈ, ਸੋਰੀ, ਜੰਗਾਂ ਲਈ ਖੁੱਲ੍ਹੀ ਮੈਦਾਨੀ ਜ਼ਮੀਨ ਕਾਰਨ, ਪੰਜਾਬ ਵਿੱਚ ਜੋ ਖੁੱਲ੍ਹੀ ਮੈਦਾਨੀ ਜ਼ਮੀਨ ਹੁੰਦੀ ਹੈ, ਜਿਸ ਕਾਰਨ ਪੰਜਾਬ ਹੈ ਜੋ ਵਾਰ-ਵਾਰ ਹਮਲਾਵਰਾਂ ਦੇ ਨਿਸ਼ਾਨੇ 'ਤੇ ਰਿਹਾ ਹੈ। ਪ ਭਾਰਤ ਅਤੇ ਪੰਜਾਬ ਦੇ ਇਤਿਹਾਸ ਵਿੱਚ ਜੋ ਮਹੱਤਵਪੂਰਨ ਲੜਾਈਆਂ ਹੋਈਆਂ ਸਨ, ਜੰਗਾਂ ਹੋਈਆਂ ਨੇ, ਉਹ ਸਾਰੀਆਂ ਪੰਜਾਬ ਵਿੱਚ ਹੋਈ ਹੋਈਆਂ ਸਨ, ਪਰ ਇਸ ਨਾਲ ਸੈਨਿਕ ਸੱਭਿਆਚਾਰ ਮਜ਼ਬੂਤ ਬਣਿਆ ਹੈ। ਸਿੱਖ ਰਾਜ ਦਾ ਉਥਾਨ, ਮਹਾਰਾਜਾ ਰਣਜੀਤ ਸਿੰਘ ਵੀ ਇਸ ਭੂਮੀ ਦੇ ਸੈਨਿਕ ਜੀਵਨ ਨਾਲ ਜੁੜੇ ਹੋਏ ਸਨ। ਜੋ ਮਹਾਰਾਜਾ ਰਣਜੀਤ ਸਿੰਘ ਨੇ ਆਪਣੀਆਂ ਜੋ ਸੈਨਿਕ ਗਤੀਵਿਧੀਆਂ ਕੀਤੀਆਂ ਸੀ, ਉਹ ਪੰਜਾਬ ਵਿੱਚ ਹੀ ਕੀਤੀਆਂ ਸੀ। ਪੰਜਾਬ ਜੋ ਹਰ ਤਰ੍ਹਾਂ ਹਰ ਤਰ੍ਹਾਂ ਹਮਲਾਵਰਾਂ ਦੇ ਹਮਲਾਵਰਾਂ ਲਈ ਖਿੱਚ ਦਾ ਕੇਂਦਰ ਬਣਿਆ ਰਿਹਾ ਹੈ। ਕੱਚੇ ਮਾਲ ਲਈ ਵੀ ਜਾਂ ਫਿਰ ਕੋਈ ਵੀ ਕੱਚਾ ਮਾਲ, ਖੇਤੀਬਾੜੀ, ਆਪਣੇ ਲਾਲਚ ਲਈ ਜੋ ਹਮਲਾਵਰ ਪੰਜਾਬ ਵਿੱਚ ਹੀ ਪ੍ਰਵੇਸ਼ ਕਰਦੇ ਸਨ, ਜਿਸ ਨੇ ਜਿਸ ਨੇ ਪੰਜਾਬ ਦੇ ਇਤਿਹਾਸ ਨੂੰ ਬਹੁਤ ਪ੍ਰਭਾਵਿਤ ਕੀਤਾ ਹੈ ਅਤੇ ਜੋ ਸੈਨਿਕਾਂ ਦੇ ਜੀਵਨ ਨਾਲ ਜੁੜਿਆ ਹੋਇਆ ਹੈ। ਵਧਦੇ ਹਾਂ ਅੱਗੇ, ਆਰਥਿਕ ਪ੍ਰਭਾਵ। ਆਰਥਿਕ ਪ੍ਰਭਾਵ ਕੀ ਹੈ? ਉਪਜਾਊ ਮਿੱਟੀ ਕਾਰਨ ਪੰਜਾਬ ਨੂੰ ਭਾਰਤ ਦਾ ਕੀ ਕਿਹਾ ਜਾਂਦਾ ਹੈ? ਅਨਾਜ ਘਰ ਕਿਹਾ ਜਾਂਦਾ ਹੈ। ਆਰਥਿਕ ਪ੍ਰਭਾਵ ਕੀ ਪੈਂਦੇ ਹਨ? ਕਿਉਂਕਿ ਜੋ ਪੰਜਾਬ ਦੀ ਮਿੱਟੀ ਹੈ, ਪੰਜਾਬ ਦੀ ਮਿੱਟੀ ਉਪਜਾਊ ਹੋਣ ਕਾਰਨ ਇਸ ਵਿੱਚ ਫਸਲਾਂ ਹਨ, ਜਿਵੇਂ ਕਣਕ, ਚਾਵਲ, ਫਸਲਾਂ ਬੀਜੀਆਂ ਜਾਂਦੀਆਂ ਹਨ, ਜਿਸ ਦਾ ਉਤਪਾਦਨ ਬਹੁਤ ਵੱਡੇ ਤੌਰ 'ਤੇ ਹੁੰਦਾ ਹੈ ਅਤੇ ਜੋ ਫਸਲਾਂ ਹਨ ਇਹਨਾਂ ਨੂੰ ਵੇਚਿਆ ਜਾਂਦਾ ਹੈ, ਜੋ ਕਿ ਜਿਸ ਨਾਲ ਲੋਕਾਂ ਨੂੰ ਵੀ ਰੁਜ਼ਗਾਰ ਮਿਲਦਾ ਹੈ।
ਖੇਤਾਂ ਵਿੱਚ ਲੋਕ ਕੰਮ ਕਰਦੇ ਹਨ ਅਤੇ ਇਸ ਨਾਲ ਆਰਥਿਕ ਜੋ ਆਰਥਿਕ ਵਿਵਸਥਾ ਉਹ ਵੀ ਮਜ਼ਬੂਤ ਹੁੰਦੀ ਹੈ। ਖੇਤੀਬਾੜੀ 'ਤੇ ਆਧਾਰਿਤ ਅਰਥ ਵਿਵਸਥਾ ਹੈ। ਹਰੇਕ ਯੁੱਗ ਵਿੱਚ ਪੰਜਾਬ ਦੀ ਧਰਤੀ ਨੇ ਭਾਰਤ ਦੀ ਖੁਰਾਕੀ ਸੁਰੱਖਿਆ ਨੂੰ ਮਜ਼ਬੂਤ ਕੀਤਾ ਹੈ। ਜੋ ਭਾਰਤ ਦੀ ਖੁਰਾ ਖੁਰਾਕੀ ਸੁਰੱਖਿਆ ਹੈ, ਉਸਨੂੰ ਪੰਜਾਬ ਨੇ ਮਜ਼ਬੂਤ ਕੀਤਾ ਹੈ, ਕਿਉਂਕਿ ਪੰਜਾਬ ਨੂੰ ਭਾਰਤ ਦਾ ਅਨਾਜ ਭੰਡਾਰ ਕਿਹਾ ਜਾਂਦਾ ਹੈ। ਵਧਦੇ ਹਾਂ ਅੱਗੇ, ਸੱਭਿਆਚਾਰਿਕ ਪ੍ਰਭਾਵ। ਸੱਭਿਆਚਾਰਕ ਪ੍ਰਭਾਵ ਕੀ ਹਨ? ਵੱਖ-ਵੱਖ ਆਕਰਮਣਕਾਰੀਆਂ ਦੇ ਆਉਣ ਨਾਲ ਪੰਜਾਬ ਸੱਭਿਆਚਾਰ ਦਾ ਮਿਲਾਪ ਕੇਂਦਰ ਬਣਿਆ। ਹੁਣ ਦੇਖੋ, ਪੰਜਾਬ ਭਾਰਤ ਵਿੱਚ ਆਉਣ ਵਾਲੇ ਹਰ ਹਮਲਾਵਰ ਪੰਜਾਬ ਵਿੱਚੋਂ ਹੀ ਹੋ ਕੇ ਆਏ, ਜਿਵੇਂ ਮੁਗਲ, ਹੂਣ, ਤੁ ਤੁਰਕੀ, ਇਹ ਸਭ ਪੰਜਾਬ ਵਿੱਚੋਂ ਹੀ ਆ ਕੇ ਆਏ ਅਤੇ ਆਪਣੇ ਨਾਲ ਨਾਲ ਇਹ ਆਪਣਾ ਸੱਭਿਆਚਾਰ, ਆਪਣਾ ਪਹਿਰਾਵਾ, ਆਪਣਾ ਖਾਣ ਪੀਣ ਸਭ ਕੁਝ ਨਾਲ ਲੈ ਕੇ ਆਏ ਅਤੇ ਜਿਸ ਨਾਲ ਸੱਭਿਆਚਾਰਾਂ ਦਾ ਮਿਲਾਪ ਹੋਇਆ। ਜਿਵੇਂ ਯੂਨਾਨੀ, ਫਾਰਸੀ, ਮੁ ਮੁਸਲਿਮ ਅਤੇ ਆਰੀਆ ਦਾ ਪ੍ਰਭਾਵ ਪੰਜਾਬ ਦੇ ਜੀਵਨ ਵਿੱਚ ਮਿਲਦੇ ਹਨ। ਭੰਗੜਾ, ਗਿੱਧਾ, ਲੋਕ ਗੀਤ, ਵਸਤਰ, ਖਾਣ ਪੀਣ ਸਾਰੇ ਸਾਰੇ ਵਿੱਚ ਭੂਗੋਲਿਕ ਅਤੇ ਇਤਿਹਾਸਿਕ ਛਾਪ ਹੈ। ਹੁਣ ਜੋ ਵੱਖ ਵੱਖ ਜਾਤੀਆਂ ਦੇ ਹ ਰਾਜੇ, ਹਮਲਾਵਰ, ਯੂਨਾਨੀ, ਫਾਰਸੀ, ਮੁਸਲਿਮ ਅਤੇ ਆਰੀਆ ਜੋ ਪੰਜਾਬ ਵਿੱਚ ਆਏ, ਆਪਣਾ ਖਾਣ ਪੀਣ, ਵਸਤੂਆਂ, ਆਪਣਾ ਪਹਿਰਾਵਾ, ਸੱਭਿਆਚਾਰ ਸਭ ਕੁਝ ਪੰਜਾਬ ਵਿੱਚ ਨਾਲ ਲੈ ਕੇ ਆਏ, ਜਿਸ ਕਾਰਨ ਪੰਜਾਬ ਦੀ ਅਨੇਕਤਾ ਵਿੱਚ ਏਕਤਾ ਬਣੀ। ਸਾਰੇ ਜਿਵੇਂ ਭੰਗੜਾ, ਗਿੱਧਾ, ਲੋਕ ਗੀਤ, ਸ ਪਹਿਰਾਵਾ, ਖਾਣ ਪੀਣ ਸਭ ਸਭ ਮਿ ਮਿਲਾਪ ਹੋ ਗਿਆ ਅਤੇ ਇਸਦੇ ਸਾਰੇ ਵਿੱਚ ਭੂਗੋਲਿਕ ਅਤੇ ਇਤਿਹਾਸਿਕ ਛਾਪ ਹੈ। ਵਧਦੇ ਹਾਂ ਅੱਗੇ, ਨਿਸ਼ਕਰਸ਼, ਸਿੱਟਾ ਕੀ ਨਿਕਲਿਆ ਆਪਣਾ? ਪੰਜਾਬ ਹੈ ਜੋ ਪੰਜਾਬ ਦੀ ਭੂਗੋਲਿਕ ਸਥਿਤੀ ਨੇ ਇਸ ਖੇਤਰ ਨੂੰ ਸੱਭਿਆਚਾਰ ਦਾ ਗੂੜ੍ਹਾ, ਰਾਜਨੀਤਿਕ ਟਕਰਾਅ ਦਾ ਮੈਦਾਨ ਅਤੇ ਖੇਤੀਬਾੜੀ ਦਾ ਕੇਂਦਰ ਬਣਾਇਆ ਹੈ। ਇਹ ਧਰਤੀ ਨਾ ਸਿਰਫ ਇਤਿਹਾਸਿਕ ਦ੍ਰਿਸ਼ਟੀ ਨਾਲ ਮਹੱਤਵਪੂਰਨ ਹੈ, ਸਗੋਂ ਆਧੁਨਿਕ ਭਾਰਤ ਦੀ ਅਰਥ ਵਿਵਸਥਾ ਅਤੇ ਸੁਰੱਖਿਆ ਲਈ ਵੀ ਅਤਿਅੰਤ ਜ਼ਰੂਰੀ ਹੈ। ਹਾਂਜੀ, ਤਾਂ ਜੋ ਭਾਰਤ ਦੀ ਭੂਗੋਲਿਕ ਸਥਿਤੀ ਹੈ, ਚਾਹੇ ਭਾਰਤ ਦੇ ਪਹਾੜੀ ਇਲਾਕੇ ਲਾ ਲਓ, ਮੈਦਾਨ ਲਾ ਲਓ, ਦਰਿਆ ਲਾ ਲਓ, ਨਦੀਆਂ ਲਾ ਲਓ, ਸਭ ਨੇ ਭਾਰਤ ਦੇ ਹੈ ਜੋ ਪੰਜਾਬ ਦੇ ਸੱਭਿਆਚਾਰ 'ਤੇ ਬਹੁਤ ਪ੍ਰਭਾਵ ਪਾਇਆ ਹੈ। ਰਾਜਨੀਤਿਕ ਟਕਰਾਅ ਦਾ ਮੈਦਾਨ, ਜਿਵੇਂ ਸਾਰੇ ਹਮਲਾਵਰ ਪੰਜਾਬ ਵਿੱਚੋਂ ਹੀ ਹੋ ਕੇ ਗੁਜ਼ਰੇ। ਇਹ ਇੱਕ ਖੇਤੀਬਾੜੀ ਦਾ ਕੇਂਦਰ ਬਣਿਆ। ਉਪਜਾਊ ਹੋਣ ਕਾਰਨ ਇਸ ਨੂੰ ਖੇਤੀਬਾੜੀ ਦਾ ਕੇਂਦਰ ਬਣਾਇਆ ਗਿਆ।
ਅਤੇ ਇਹ ਨਾ ਸਿਰਫ ਇਤਿਹਾਸਿਕ ਦ੍ਰਿਸ਼ਟੀ ਤੋਂ ਪੰਜਾਬ ਵਿੱਚ ਜੋ ਬਹੁਤ ਹੀ ਇਤਿਹਾਸਿਕ ਘਟਨਾਵਾਂ ਨਾਲ ਜੁੜਿਆ ਹੋਇਆ ਹੈ, ਇਹ ਸਿਰਫ ਨਾ ਇੱਕ ਇਤਿਹਾਸਿਕ ਦ੍ਰਿਸ਼ਟੀ ਨਾਲ ਮਹੱਤਵਪੂਰਨ ਹੈ, ਸਗੋਂ ਇਹ ਭਾਰਤ ਦੀ ਅਰਥ ਵਿਵਸਥਾ ਅਤੇ ਸੁਰੱਖਿਆ ਲਈ ਵੀ ਅਤਿਅੰਤ ਜ਼ਰੂਰੀ ਹੈ। ਜੋ ਪੰਜਾਬ ਹੈ, ਭਾਰਤ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਬਣਾਉਂਦਾ ਹੈ। ਪੰਜਾਬ ਦੇ ਜੋ ਇਲਾਕੇ ਹਨ, ਮੈਦਾਨ ਹਨ, ਉਪਜਾਊ ਹੋਣ ਕਾਰਨ ਇੱਥੇ ਫਸਲਾਂ ਹਨ ਜੋ ਵੱਡੇ ਪੱਧਰ 'ਤੇ ਪੈਦਾ ਕੀਤੀਆਂ ਜਾਂਦੀਆਂ, ਜਿਸ ਨਾਲ ਕਿ ਭਾਰਤ ਦੀ ਅਰਥ ਵਿਵਸਥਾ ਅਤੇ ਭਾਰਤ ਦਾ ਹੈ ਜੋ ਭਾਰਤ ਦਾ ਜੋ ਅਨਾਜ ਭੰਡਾਰ ਹੈ, ਉਹ ਮਜ਼ਬੂਤ ਹੁੰਦਾ ਹੈ। ਇਸ ਲਈ ਪੰਜਾਬ ਦਾ ਹੈ ਜੋ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੈ ਭਾਰਤ ਦੀ ਸਥਿਤੀ ਵਿੱਚ। ਹਾਂਜੀ, ਤਾਂ ਦੱਸੋ ਕਿਵੇਂ ਲੱਗੀ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਕਰਨਾ। ਉਮੀਦ ਹੈ ਕਿ ਤੁਹਾਨੂੰ ਕਲਾਸਾਂ ਪਸੰਦ ਆਉਣਗੀਆਂ। Thanks for watching.